ਨੂੰ ਸਤਿ ਸ਼੍ਰੀ ਅਕਾਲ ਜੀ। ਰੂਬਰੂ ਕਰਦੇ ਹਾਂ ਜੀ ਇੱਕ ਸੱਚੀ ਘਟਨਾ ਦੇ ਨਾਲ। ਇਹ ਘਟਨਾ 1986 ਦੀ ਹੈ ਅਤੇ ਇਹ ਸਰਦਾਰ ਅਜਮੇਰ singh ਦੁਆਰਾ ਲਿਖੀ ਗਈ ਕਿਤਾਬ ਸ਼ਹੀਦ ਜਸਵੰਤ singh ਖਾਲੜਾ ਦੀ ਕਿਤਾਬ ਵਿੱਚੋਂ ਲਈ ਗਈ ਘਟਨਾ ਹੈ। ਇਹ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਬਾਨੀ ਮੁਖੀ ਭਾਈ ਅਵਤਾਰ singh ਬ੍ਰਹਮਾ ਨੂੰ ਫੜਨ ਲਈ ਜਦੋਂ ਸੀਆਰਪੀ ਪੂਰੇ ਜ਼ੋਰਾਂ 'ਤੇ ਸੀ, ਉਹਨਾਂ ਦੇ ਪਿੰਡ ਦੇ ਲੋਕਾਂ 'ਤੇ ਬਹੁਤ ਤਸ਼ੱਦਦ ਤੇ ਅੱਤਿਆਚਾਰ ਹੋਏ ਸਨ। ਇਸ ਦੇ ਸੰਬੰਧ ਵਿੱਚ ਅਕਾਲ ਤਖਤ ਦੇ ਮੁਖੀ ਪ੍ਰੋਫੈਸਰ ਦਰਸ਼ਨ singh khalsa ਅਤੇ ਜਸਵੰਤ singh ਖਾਲੜਾ ਉਹਨਾਂ ਦੇ ਪਿੰਡ ਪਹੁੰਚੇ ਸਨ। ਜਸਵੰਤ singh ਖਾਲੜਾ ਨੇ ਇਸ ਸੰਬੰਧ ਵਿੱਚ ਉੱਥੇ ਭੁੱਖ ਹੜਤਾਲ ਕੀਤੀ ਤਾਂ ਸੀਆਰਪੀ ਵਾਲਿਆਂ ਨੇ ਜਸਵੰਤ singh ਖਾਲੜਾ ਨੂੰ ਫੜ ਲਿਆ ਸੀ ਅਤੇ ਉਹਨਾਂ 'ਤੇ ਬਹੁਤ ਤਸ਼ੱਦਦ ਤੇ ਅੱਤਿਆਚਾਰ ਕੀਤਾ ਸੀ। ਬ੍ਰਹਮਪੁਰਾ ਕਾਂਡ 1986 ਵਿੱਚ ਇਹ ਸਾਰਾ ਕੁਝ ਦੱਸਿਆ ਗਿਆ ਹੈ ਤੇ ਇਹ ਅਜਮੇਰ singh ਦੁਆਰਾ ਲਿਖੀ ਗਈ ਇੱਕ ਸੱਚੀ ਘਟਨਾ ਹੈ, ਤਾਂ ਅਖੀਰ ਤੱਕ ਜ਼ਰੂਰ ਸੁਣਨਾ ਜੀ। 1986 ਵਿੱਚ ਕੇਂਦਰੀ ਰਿਜ਼ਰਵ ਪੁਲਿਸ ਫੋਰਸ ਨੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਬਾਨੀ ਮੁਖੀ ਭਾਈ ਅਵਤਾਰ singh ਬ੍ਰਹਮਾ ਨੂੰ ਫੜਨ ਲਈ ਸਰਹਾਲੀ ਖੇਤਰ ਅੰਦਰ ਦਹਿਸ਼ਤ ਦਾ ਮਾਹੌਲ ਪੈਦਾ ਕਰ ਰੱਖਿਆ ਸੀ। ਸੀਆਰਪੀ ਦੀ ਇੱਕ ਪੂਰੀ ਪਲਟਨ ਪਿੰਡ ਬ੍ਰਹਮਪੁਰਾ ਵਿੱਚ ਪੱਕੇ ਤੌਰ 'ਤੇ ਤਾਇਨਾਤ ਕੀਤੀ ਗਈ ਸੀ। ਭਾਈ ਬ੍ਰਹਮਾ ਨੂੰ ਸ਼ਰਨ ਦੇਣ ਦੇ ਦੋਸ਼ ਹੇਠ ਜਿਸ ਨੂੰ ਮਰਜ਼ੀ ਥਾਣੇ ਲਿਜਾ ਕੇ ਬੇਰਹਿਮੀ ਨਾਲ ਕੁਟਾਪਾ ਚਾੜ੍ਹਿਆ ਤੇ ਜ਼ਲੀਲ ਕੀਤਾ ਜਾਂਦਾ ਸੀ। ਭਾਈ ਬ੍ਰਹਮਾ ਦੇ ਪਰਿਵਾਰ, ਖਾਸ ਕਰਕੇ ਉਸ ਦੇ ਭਰਾਵਾਂ ਦਾ ਤਾਂ ਜਿਉਣਾ ਹੀ ਦੁੱਭਰ ਕਰ ਦਿੱਤਾ ਸੀ। ਉਹਨਾਂ ਨੂੰ ਵਾਰ-ਵਾਰ ਪੁੱਛਿਆ ਜਾਂਦਾ ਸੀ ਕਿ ਅਵਤਾਰ singh ਕਿੱਥੇ ਹੈ। ਇਸ ਸਥਿਤੀ ਤੋਂ ਅੱਕ ਕੇ ਭਾਈ ਬ੍ਰਹਮਾ ਨੇ ਇੱਕ ਦਿਨ ਆਪਣੇ ਕੁਝ ਖਾੜਕੂ ਸਾਥੀਆਂ ਨਾਲ ਰਲ ਕੇ ਰਾਤ ਨੂੰ ਪਿੰਡ ਦੇ ਗੁਰਦੁਆਰੇ ਦੇ ਲਾਊਡ ਸਪੀਕਰ ਤੋਂ ਪਿੰਡ ਦੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਸੀ, ਨਗਰ ਨਿਵਾਸੀਓ, ਮੈਂ ਤੁਹਾਡਾ ਅਵਤਾਰ singh ਬੋਲ ਰਿਹਾ ਹਾਂ। ਮੈਨੂੰ ਪਤਾ ਹੈ ਕਿ ਮੇਰੀ ਵਜ੍ਹਾ ਕਰਕੇ ਸੀਆਰਪੀ ਤੁਹਾਨੂੰ ਤੰਗ ਕਰਦੀ ਹੈ ਅਤੇ ਤੁਹਾਡੇ ਕੋਲੋਂ ਮੇਰੇ ਟਿਕਾਣਿਆਂ ਬਾਰੇ ਪੁੱਛਦੀ ਹੈ। ਮੈਂ ਸੀਆਰਪੀ ਨੂੰ ਚੁਣੌਤੀ ਦਿੰਦਾ ਹਾਂ ਕਿ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਆਓ ਅਵਤਾਰ singh ਬ੍ਰਹਮਾ ਨੂੰ ਫੜ ਲਓ। ਨਿਰਦੋਸ਼ੇ ਪਿੰਡ ਵਾਸੀਆਂ ਨੂੰ ਤੰਗ ਕਰਨ ਵਿੱਚ ਕੋਈ ਬਹਾਦਰੀ ਨਹੀਂ। ਆਓ ਅੱਜ ਬਹਾਦਰੀ ਦਾ ਨਿਤਾਰਾ ਕਰ ਲਈਏ। ਤੁਹਾਡੇ ਕੋਲ ਵੀ ਹਥਿਆਰ ਹਨ ਤੇ ਸਾਡੇ ਕੋਲ ਵੀ ਸ਼ਸਤਰ ਹਨ। ਆ ਜਾਓ, ਅੱਜ ਅਸਲੀ ਮੁਕਾਬਲਾ ਹੋ ਜਾਵੇ ਅਤੇ ਸਵੇਰੇ ਤੁਸੀਂ ਸਾਡੇ ਸਿੰਘਾਂ ਵੱਲੋਂ ਲੰਮੇ ਪਾਏ ਆਪਣੇ ਬੰਦਿਆਂ ਦੀਆਂ ਲਾਸ਼ਾਂ ਗਿਣ ਲਿਓ। ਆਓ ਓਏ ਸੀਆਰਪੀ ਵਾਲਿਓ, ਤੁਹਾਨੂੰ ਦਿੱਲੀ ਦੀ ਤਾਕਤ ਤੇ ਉਸ ਦੀਆਂ ਫੌਜਾਂ ਦਾ ਗੁਮਾਨ ਹੈ ਅਤੇ ਸਾਨੂੰ ਸਾਡੇ ਗੁਰੂ ਉੱਤੇ ਮਾਣ ਹੈ।
ਅਸੀਂ ਦਸਮ ਪਾਤਸ਼ਾਹ ਦੇ ਪੁੱਤਰ ਹਾਂ ਅਤੇ ਕੱਲੇ-ਕੱਲੇ 1.25 ਲੱਖ ਨਾਲ ਟੱਕਰ ਸਕਦੇ ਹਾਂ। ਭਾਈ ਅਵਤਾਰ ਸਿੰਘ ਦੀ ਆਵਾਜ਼ ਸਾਰੇ ਪਿੰਡ ਨੇ ਸੁਣੀ। ਸੀਆਰਪੀ ਦਾ ਕੈਂਪ ਵੀ ਪਿੰਡ ਵਿੱਚ ਹੀ ਸੀ। ਉਸ ਨੇ ਕਾਫੀ ਸਮੇਂ ਤੱਕ ਸੀਆਰਪੀ ਦੇ ਜਵਾਬ ਦੀ ਉਡੀਕ ਕੀਤੀ, ਪਰ ਜਦੋਂ ਸੀਆਰਪੀ ਵੱਲੋਂ ਕੋਈ ਜਵਾਬ ਨਾ ਆਇਆ ਤਾਂ ਉਹ ਇੱਕ ਵਾਰ ਫਿਰ ਲਾਊਡ ਸਪੀਕਰ ਤੋਂ ਉਸੇ ਗੜਕਦੀ ਆਵਾਜ਼ ਵਿੱਚ ਬੋਲਿਆ, "ਸੀਆਰਪੀ ਵਾਲਿਓ, ਆਪਣੇ ਕੁਆਟਰਾਂ 'ਚੋਂ ਜ਼ਰਾ ਬਾਹਰ ਨਿਕਲੋ। ਗੁਰੂ ਦਾ ਇੱਕ singh ਤੁਹਾਨੂੰ ਉਡੀਕ ਰਿਹਾ ਹੈ। ਜਿਹੜਾ ਬ੍ਰਹਮਾ ਤੁਹਾਨੂੰ ਮੰਡ ਦੀ ਛਾਣਬੀਣ ਕਰਦਿਆਂ ਨਹੀਂ ਲੱਭਿਆ ਸੀ, ਉਹ ਬ੍ਰਹਮਾ ਹੁਣ ਤੁਹਾਡੀ ਉਡੀਕ ਕਰ ਰਿਹਾ ਹੈ। ਮੈਂ ਨਿਰਦੋਸ਼ਾਂ ਦਾ ਲਹੂ ਬਹਾਉਣ ਦੇ ਹੱਕ ਵਿੱਚ ਨਹੀਂ ਹਾਂ ਅਤੇ ਨਾ ਹੀ ਮੈਂ ਨਿਹੱਥਿਆਂ ਉੱਤੇ ਵਾਰ ਕਰਦਾ ਹਾਂ। ਮੈਂ ਹੁਣ ਇੱਥੇ ਤੁਹਾਨੂੰ ਮਿਲਣ ਲਈ ਖੜ੍ਹਾ ਹਾਂ। ਸੀਆਰਪੀ ਵਾਲਿਓ, ਤੁਸੀਂ ਮੈਨੂੰ ਜਦੋਂ ਚਾਹੋ ਤੇ ਜਿਵੇਂ ਮਰਜ਼ੀ ਮਿਲ ਸਕਦੇ ਹੋ। ਤੁਸੀਂ ਨਿਰਦੋਸ਼ਾਂ ਨੂੰ ਤੰਗ ਕਰਨਾ ਬੰਦ ਕਰੋ ਅਤੇ ਬ੍ਰਹਮਾ ਦੇ ਸਾਹਮਣੇ ਆ ਕੇ ਆਪਣੀ ਸੂਰਮਗਤੀ ਦਿਖਾਉਣ ਦੀ ਰੀਝ ਪੂਰੀ ਕਰ ਲਵੋ।" ਇਹ ਆਖਦਿਆਂ ਭਾਈ ਬ੍ਰਹਮਾ ਨੇ ਉੱਚੀ ਆਵਾਜ਼ ਨਾਲ ਫਤਿਹ ਗਜਾਈ। ਉਹ 25 ਮਿੰਟਾਂ ਤੱਕ ਲਾਊਡ ਸਪੀਕਰ ਤੋਂ ਬੋਲਦਾ ਰਿਹਾ ਅਤੇ ਫਿਰ ਇੱਕ ਘੰਟੇ ਤੱਕ ਸੀਆਰਪੀ ਦਾ ਜਵਾਬ ਉਡੀਕਦਾ ਰਿਹਾ। ਪਰ ਜਦੋਂ ਕੋਈ ਜਵਾਬ ਨਾ ਮਿਲਿਆ ਤਾਂ ਉਸਨੇ ਤੇ ਉਸਦੇ ਸਾਥੀ ਸਿੰਘਾਂ ਨੇ ਜੈਕਾਰਿਆਂ ਦੀ ਗੂੰਜ ਵਿੱਚ ਪਿੰਡ ਤੋਂ ਚਾਲੇ ਪਾ ਦਿੱਤੇ ਸਨ। ਸੀਆਰਪੀ ਵਾਲੇ ਇੰਨੇ ਦਹਿਲ ਗਏ ਸਨ ਕਿ ਉਹ ਕਈ ਘੰਟਿਆਂ ਤੱਕ ਅੰਦਰੇ ਹੀ ਦੜੇ ਰਹੇ ਅਤੇ ਜਦੋਂ ਇਹ ਪੱਕਾ ਯਕੀਨ ਹੋ ਗਿਆ ਕਿ singh ਚਲੇ ਗਏ ਹਨ ਤਾਂ ਉਹਨਾਂ ਨੇ ਬੁਖਲਾਹਟ ਵਿੱਚ ਆ ਕੇ ਪਿੰਡ ਉੱਤੇ ਧਾਵਾ ਬੋਲ ਦਿੱਤਾ। ਭਾਈ ਅਵਤਾਰ ਸਿੰਘ ਬ੍ਰਹਮਾ ਦੀ ਦੀਦਾ ਦਲੇਰੀ ਤੋਂ ਚਿੜੀ ਤੇ ਛਿੱਥੀ ਪਈ ਪੁਲਿਸ ਨੇ ਆਪਣਾ ਗੁੱਸਾ ਪਿੰਡ ਦੇ ਨਿਰਦੋਸ਼ ਤੇ ਨਿਹੱਥੇ ਲੋਕਾਂ ਉੱਤੇ ਕੱਢਿਆ। ਰਾਤ ਦੇ ਹਨੇਰੇ ਵਿੱਚ ਘਰਾਂ ਦੇ ਅੰਦਰ ਵੜ ਕੇ ਪਰਿਵਾਰਾਂ ਦੇ ਸਾਹਮਣੇ ਬਜ਼ੁਰਗਾਂ ਦੀ ਕੁੱਟਮਾਰ ਤੇ ਬੇਇੱਜ਼ਤੀ ਕੀਤੀ ਗਈ। Sikh ਬੀਬੀਆਂ ਦੀ ਪੱਤ ਰੋਲੀ ਗਈ, ਮਾਸੂਮ ਬੱਚਿਆਂ ਨੂੰ ਵੀ ਨਾ ਬਖਸ਼ਿਆ ਗਿਆ। ਬੂਟਾਂ ਸਮੇਤ ਗੁਰਦੁਆਰਾ ਸਾਹਿਬ ਦੇ ਅੰਦਰ ਵੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਘੋਰ ਬੇਅਦਬੀ ਕੀਤੀ ਗਈ। ਗੁੱਸੇ ਵਿੱਚ ਪਾਗਲ ਹੋਏ ਪੁਲਸੀਆਂ ਨੇ ਸਾਰੀ ਰਾਤ ਪਿੰਡ ਵਿੱਚ ਵਹਿਸ਼ਤ ਦਾ ਨੰਗਾ ਨਾਚ ਕੀਤਾ। ਜਦੋਂ Sikh ਜਗਤ ਕੋਲ ਸੀਆਰਪੀਐਫ ਦੀ ਇਸ ਵਹਿਸ਼ੀਆਨਾ ਕਰਤੂਤ ਦੀ ਖ਼ਬਰ ਪਹੁੰਚੀ ਤਾਂ ਚਾਰੇ ਪਾਸੇ ਗੁੱਸੇ ਦੀ ਵਿਆਪਕ ਲਹਿਰ ਪੈਦਾ ਹੋ ਗਈ ਸੀ। ਅਗਲੇ ਦਿਨ ਲੋਕ ਆਪ ਮੁਹਾਰੇ ਬ੍ਰਹਮਪੁਰਾ ਪਿੰਡ ਵਿੱਚ ਪੁੱਜਣੇ ਸ਼ੁਰੂ ਹੋ ਗਏ ਸਨ।
ਰਵਾਇਤੀ ਅਕਾਲੀ ਆਗੂਆਂ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਪ੍ਰੋਫੈਸਰ ਦਰਸ਼ਨ singh khalsa ਤੱਕ ਸਾਰਿਆਂ ਨੇ ਬ੍ਰਹਮਪੁਰਾ ਪਿੰਡ ਪਹੁੰਚ ਕੇ ਪੁਲਿਸ ਦੀ ਬੁਰਸ਼ਾਗਰਦੀ ਦੀ ਸਖਤ ਭਾਸ਼ਾ ਵਿੱਚ ਨਿੰਦਿਆ ਕੀਤੀ ਅਤੇ ਦੋਸ਼ੀ ਪੁਲਸੀਆਂ ਦੀ ਫੌਰੀ ਗ੍ਰਿਫਤਾਰੀ ਦੀ ਮੰਗ ਕਰਦਿਆਂ ਪਿੰਡ ਵਿੱਚ ਰੋਸ ਧਰਨਾ ਸ਼ੁਰੂ ਕਰ ਦਿੱਤਾ। ਭਾਈ ਜਸਵੰਤ singh ਖਾਲੜਾ ਵੀ ਆਪਣੇ ਦਰਜਨਾਂ ਸਾਥੀਆਂ ਸਮੇਤ ਰੋਸ ਧਰਨੇ ਵਿੱਚ ਸ਼ਾਮਲ ਹੋਏ ਸਨ ਅਤੇ ਉਹਨਾਂ ਨੇ ਇੱਕ ਕਦਮ ਅੱਗੇ ਵਧਦੇ ਹੋਏ ਦੋਸ਼ੀ ਕਰਮਚਾਰੀਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕਰਦਿਆਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ 'ਤੇ ਬੈਠਣ ਦਾ ਐਲਾਨ ਕਰ ਦਿੱਤਾ ਸੀ। ਪਰ ਦੋਸ਼ੀ ਕਰਮਚਾਰੀ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਪੁਲਿਸ ਨੇ ਭੁੱਖ ਹੜਤਾਲ 'ਤੇ ਬੈਠੇ ਭਾਈ ਜਸਵੰਤ singh ਨੂੰ ਹੀ ਗ੍ਰਿਫਤਾਰ ਕਰ ਲਿਆ ਸੀ। ਉਸ ਨੂੰ ਤਰਨਤਾਰਨ ਦੇ ਥਾਣੇ ਵਿੱਚ ਲਿਜਾ ਕੇ 4 ਦਿਨਾਂ ਤੱਕ ਜਿਸਮਾਨੀ ਤੇ ਮਾਨਸਿਕ ਤਸੀਹੇ ਦੇਣ ਤੋਂ ਬਾਅਦ ਝੂਠੇ ਦੋਸ਼ ਮੜ੍ਹ ਕੇ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚ ਭੇਜ ਦਿੱਤਾ ਸੀ। ਉਸ ਵਕਤ KPS Gill Punjab ਦੇ CRP ਦਾ ਮੁਖੀ IG ਅਤੇ JF Ribeiro Punjab police ਦਾ ਮੁਖੀ DGP ਸੀ। ਰਿਬੈਰੋ ਨੇ ਕੇਂਦਰੀ ਸਰਕਾਰ ਕੋਲ CRP ਦੇ ਬ੍ਰਹਮਪੁਰਾ ਕਾਂਡ ਲਈ ਦੋਸ਼ੀ ਕਰਮਚਾਰੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਸਿਫਾਰਸ਼ ਕਰ ਦਿੱਤੀ ਸੀ, ਪਰ KPS Gill ਨੇ ਜ਼ਿੱਦ ਕਰਕੇ ਆਪਣੇ ਜਵਾਨਾਂ ਨੂੰ ਕਾਨੂੰਨੀ ਕਾਰਵਾਈ ਤੋਂ ਸਾਫ਼ ਬਚਾ ਲਿਆ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ Real Story ਤੁਹਾਨੂੰ ਪਸੰਦ ਆਵੇਗੀ। ਕੱਲ੍ਹ ਫਿਰ ਮਿਲਾਂਗੇ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।